ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਵੋਗੇ ਤੇ ਆਪਾਂ ਵੀ ਪੂਰੇ ਵਧੀਆ। ਤੇ ਵੀਰੇ ਅੱਜ ਗੱਲ ਕਰਦੇ ਹਾਂ ਆਪਾਂ ਆਪਣੇ ਕਬੂਤਰ ਬਾਰੇ, ਜਿਹੜਾ ਆਪਾਂ ਦਸ ਤਰੀਕ ਨੂੰ ਬਾਜੀ ਤੇ ਛੱਡਿਆ ਸੀ ਤੇ ਬਹਿ ਕੇ ਸਾਢੇ ਪੰਜ ਵਜੇ ਨੂੰ ਬਹਿ ਗਿਆ ਸੀ ਤੇ ਬਹਿ ਕੇ ਹਾਰ ਗਿਆ ਸੀ। ਉਹਦੇ ਹਾਰਨ ਦਾ ਕਾਰਨ ਕੀ ਸੀ, ਆਪਾਂ ਤੁਹਾਨੂੰ ਦੱਸਦੇ ਹਾਂ। ਪਹਿਲਾਂ ਤਾਂ ਤੁਹਾਨੂੰ ਆਪਾਂ ਕਬੂਤਰ ਚੈੱਕ ਕਰਾਉਂਦੇ ਹਾਂ। ਆਹ ਕਬੂਤਰ ਸੀ ਆਪਣਾ, ਦੇਖੋ। ਇਹਦੇ ਰੰਗ ਆਪਾਂ ਇਧਰ ਤਾਂ ਲਾਇਆ, ਹਰੀਆਂ ਫੱਟੀਆਂ ਤੇ ਹਰੀ ਪੂਛ ਕੀਤੀ ਸੀ, ਉੱਚਾ ਬਾਹਲਾ ਉੱਡਦਾ ਸੀ ਵੀਰੇ। ਫਿਰ ਇਹਦੇ ਰੰਗ ਨਹੀਂ ਥੱਲੇ ਦੀਂਹਦੇ ਚੰਗੀ ਤਰ੍ਹਾਂ, ਉੱਚੇ ਉੱਡਦੇ ਦੇ ਰੰਗ ਪਤਾ ਲੱਗਦੇ ਸੀ। ਆਹ ਲੱਗੀ ਹੋਈ ਇਹਦੇ ਮੋਹਰ। ਆਹ ਦੇਖੋ ਬਾਈ, ਆਹ ਲੱਗੀ ਹੋਈ ਸੀ ਇਹਦੇ ਮੋਹਰ। ਇਹ ਖੱਟੀਆਂ ਅੱਖਾਂ, ਬਾਹਲਾ ਚੰਗਾ ਕਬੂਤਰ ਸੀ। ਆਪਾਂ ਪਹਿਲਾਂ ਵੀ ਬਲੌਗ ਪਾਏ ਹੋਏ ਆ, ਬਲੌਗ ਆਪਣੇ ਚੈੱਕ ਕਰ ਲਿਓ। ਪਹਿਲਾਂ ਇੱਕ ਤਰੀਕ ਦਾ ਬਲੌਗ ਪਾਇਆ ਸੀਗਾ, ਉਹਦੇ ਉੱਡਿਆ ਸੀ ਵੀਰੇ ਸਾਰੀ ਦਿਹਾੜੀ। ਫਿਰ ਆਪਾਂ ਸੱਤ ਤਰੀਕ ਨੂੰ ਗੇੜਿਆਂ ਵਾਲੇ ਦਿਨ ਬਲੌਗ ਪਾਇਆ ਹੋਇਆ, ਉਹਦੇ ਉਡਾਇਆ ਸੀ ਆਪਾਂ ਸੱਤ ਤਰੀਕ ਨੂੰ ਗੇੜਿਆਂ ਵਾਲੇ ਦਿਨ ਤਿੰਨ ਵਜੇ ਬਿਠਾਇਆ ਸੀ ਕਬੂਤਰ, ਬਾਹਲਾ ਜ਼ਿਆਦਾ ਜ਼ੋਰ ਮਾਰਦਾ ਸੀ। ਇਹ ਨਸਲ ਇਹੋ ਜਿਹੀ ਆ ਬਈ ਕਿ ਇਹਨੂੰ ਆਪਾਂ ਜੇ ਮੰਨ ਲਾ ਕਿਤੇ ਆਪਾਂ ਨੂੰ ਜਾਣਾ ਪੈ ਗਿਆ, ਕਬੂਤਰ ਉੱਡਦਾ ਤੇ ਜਾਣਾ ਪੈ ਗਿਆ ਨਾ, ਤੇ ਆਪਾਂ ਇਹਨੂੰ ਬਿਠਾਉਂਦੇ ਤੇ ਇਹਨੇ ਬਹਿਣਾ ਨਹੀਂ, ਫਿਰ ਇਹਨੂੰ ਘਰੇ ਵੀਰੇ ਉਵੇਂ ਛੱਡ ਕੇ ਜਾਣਾ ਪੈਂਦਾ ਵੀ ਚੱਲ ਲਾ ਲਾ ਜ਼ੋਰ ਜਿੰਨਾ ਲੱਗਦਾ ਆਪੇ ਬਹਿ ਜੀ, ਤੇ ਛੇਤੀ ਬਿਠਾਇਆ ਨਹੀਂ ਬਹਿੰਦਾ। ਤੇ ਬਾਈ ਉਸ ਦਿਨ ਆਪਾਂ ਨੌ ਤਰੀਕ ਨੂੰ ਇਹਨੂੰ ਸਾਂਭਿਆ ਸੀਗਾ, ਤੇ ਇਹਨੂੰ ਆਪਾਂ ਸਾਂਭਿਆ ਸੀਗਾ ਵੀਰੇ ਪੰਜਾਂ ਬਦਾਮਾਂ ਤੇ, ਪੰਜ ਗਿਰੀਆਂ ਦਿੱਤੀਆਂ ਸੀਗੀਆਂ। ਟੈਂਪਰੇਚਰ ਸੀਗਾ ਵੀਰੇ ਚਾਲੀ ਇਕਤਾਲੀ ਦਾ। ਕਈ ਵੀਰਾਂ ਨੇ ਚਾਰਾਂ 'ਤੇ ਸਾਂਭਿਆ ਹੋਣਾ, ਆਪਾਂ ਆਪਾਂ ਪਰ ਦਿੱਤੇ ਸੀ ਪੰਜ, ਪੰਜ ਗਿਰੀਆਂ ਦਿੱਤੀਆਂ ਸੀਗੀਆਂ, ਇਸ ਕਰਕੇ ਆਪਾਂ ਇਹਨੂੰ ਸਾਂਭਿਆ ਸੀ, ਪੰਜਾਂ ਗਿਰੀਆਂ 'ਤੇ ਛੱਡਿਆ ਸੀ ਇਹ। ਤੇ ਵੀਰੇ ਕਬੂਤਰ ਪੂਰਾ ਵਧੀਆ ਉੱਡਿਆ, ਉੱਚਾ ਖੜ੍ਹ ਕੇ ਬੰਦ ਖੜ੍ਹ ਖੜ੍ਹ ਉੱਡਿਆ। ਤੇ ਵੀਰੇ ਟੈਂਪਰੇਚਰ ਸੀ ਅਗਲੇ ਜਿਸ ਦਿਨ ਦਸ ਤਰੀਕ ਨੂੰ ਬਾਜੀ ਛੱਡਦੇ, ਦਸ ਤਰੀਕ ਦਾ ਟੈਂਪਰੇਚਰ ਰਹਿ ਗਿਆ ਵੀਰੇ ਤੇਤੀ ਚੌਂਤੀ, ਤੇ ਤੇਤੀ ਚੌਂਤੀ ਟੈਂਪਰੇਚਰ ਦੇ ਵਿੱਚ ਇਹਨੂੰ ਗਿਰੀਆਂ ਚਾਹੀਦੀਆਂ ਵੀਰੇ ਅੱਠ ਤੋਂ ਨੌ, ਤੇ ਅੱਠ ਤੋਂ ਨੌ ਗਿਰੀਆਂ ਹੁੰਦੀਆਂ ਤੇ ਵੀਰੇ ਇਹਨੇ ਦੇਣਾ ਡੇਢ ਘੰਟਾ ਹੋਰ ਆਰਾਮ ਨਾਲ ਕੱਢ ਜਾਣਾ, ਆਪਾਂ ਨੂੰ ਸਾਂਝੀ 'ਚ ਆਪਣੇ ਹਿੱਸਾ ਲਿਆ ਦੇਣਾ ਸੀ। ਪਰ ਵੀਰੇ ਆਪਾਂ ਪੰਜਾਂ ਗਿਰੀਆਂ ਦੇ ਸਾਂਭੇ ਕਰਕੇ ਭੁੱਖ ਮਨਾ ਕੇ ਟੈਂਕੀ ਦੇ ਉੱਤੇ ਬਹਿ ਗਿਆ। ਸਾਢੇ ਪੰਜ, ਸਾਢੇ ਪੰਜ ਟੈਂਕੀ 'ਤੇ ਬਹਿ ਕੇ ਪੈਰ ਲਾ ਗਿਆ, ਚਲੋ ਜੀ ਕੱਟਿਆ ਗਿਆ, ਆਪਾਂ ਉੱਤੋਂ ਫੜ ਲਿਆ, ਠੀਕ ਆ। ਤੇ ਉੱਤੇ ਟੈਂਕੀ 'ਤੇ ਬੈਠਾ ਚੁੰਝਾਂ ਮਾਰਦਾ ਸੀ, ਤੇ ਮੈਨੂੰ ਉਦੋਂ ਹੀ ਪਤਾ ਲੱਗ ਗਿਆ ਭੁੱਖ ਮਨਾ ਕੇ ਕਬੂਤਰ ਬਹਿ ਗਿਆ ਟੈਂਕੀ 'ਤੇ। ਚਲੋ ਕੋਈ ਗੱਲ ਨਹੀਂ ਬਈ, ਜਿੱਤ ਹਾਰ ਤਾਂ ਬਣੀ ਬਣੀ, ਆਪਾਂ ਨੂੰ ਇਸ ਚੀਜ਼ ਦਾ ਕੋਈ ਦੁੱਖ ਨਹੀਂ ਕਿ ਆਪਾਂ ਹਾਰ ਗਏ। ਗੱਲ ਜਿੱਤ ਹਾਰ ਦੀ ਆ, ਜਿੱਤ ਹਾਰ ਤਾਂ ਵੀਰੇ ਹੈ ਨਾ ਬਣੀ ਬਣੀ ਆ ਬਈ। ਚਲੋ ਕੋਈ ਨਾ, ਆਪਾਂ ਹਾਰ ਗਏ ਫਿਰ ਕਿੱਡੀ ਗੱਲ ਆ, ਗਾਂਹ ਨੂੰ ਅਸੀਂ ਹੋਰ ਬਾਜੀ ਛੱਡ ਦਾਂਗੇ ਵੀਰੇ। ਹੁਣ ਆਪਾਂ ਇਹਨੂੰ ਬਾਹਲੀ ਮੇਰੇ ਅਠਾਰਾਂ ਤਰੀਕ ਨੂੰ ਬਾਜੀ ਛੱਡਾਂਗੇ। ਅੱਜ ਤੇਰਾਂ ਤਰੀਕ ਨੂੰ ਪਿੰਡ ਗੇੜੇ ਪਵਾਏ ਇਹਦੇ, ਹੰਡਾਇਆ ਸੀਗਾ, ਥੋੜ੍ਹਾ ਉਡਾਇਆ। ਫਿਰ ਪੰਦਰਾਂ ਨੂੰ ਇੱਕ ਦਿਨ ਬਾਕੀ, ਪੰਦਰਾਂ ਨੂੰ ਫੇਰ ਇਹਦੇ ਗੇੜੇ ਪਵਾਵਾਂਗੇ ਤੇ ਫੇਰ ਇਹਨੂੰ ਉਡਾਵਾਂਗੇ। ਹੁਣ ਆਪਾਂ ਇਹਨੂੰ ਤੁਹਾਨੂੰ ਇਹਦਾ ਪਿਓ ਵਿਖਾਉਂਦੇ ਹਾਂ ਇਸ ਕਬੂਤਰ ਦਾ। ਆਹ ਕਬੂਤਰ ਵੀ ਵੀਰੇ ਇਹਦਾ ਸਗਾ ਭਰਾ ਉਹ ਕਬੂਤਰ ਦਾ। ਆਹ ਦੇਖੋ, ਇਹ ਕਬੂਤਰ ਵੀ ਉਹ ਕਬੂਤਰ ਦਾ ਸਗਾ ਭਰਾ। ਇਹ ਵੀ ਬਾਹਲੀ ਤਗੜੀ ਚੀਜ਼ ਆ ਬਾਰੇ, ਆਪਾਂ ਬੱਚਿਆਂ 'ਚ ਪਾਲਿਆ ਸੀ। ਤੇ ਤੁਹਾਨੂੰ ਉਹਦਾ ਪਿਓ ਵਿਖਾਉਂਦੇ ਆਪਾਂ ਉਹ ਕਬੂਤਰ ਦਾ।
ਆਹ ਦੇਖੋ ਵੀਰੇ, ਆਹ ਪਿਓ ਆ ਕਬੂਤਰ ਦਾ, ਬਾਹਲਾ ਜ਼ਿਆਦਾ ਤਕੜਾ ਕਬੂਤਰ ਆ ਵੀਰੇ, ਐਨ ਅਸਮਾਨ 'ਤੇ ਖੜ੍ਹ ਖੜ੍ਹ ਉੱਡਦਾ। ਤੇ ਉਹ ਨਾਲ ਕਬੂਤਰੀ ਆ, ਆਹ ਪਿਓ ਆ ਇਹਦਾ। ਇੰਨਾ ਜ਼ਿਆਦਾ ਕਬੂਤਰ ਉੱਡਦਾ ਨਾ ਜ਼ੋਰ ਮਾਰ ਕੇ ਕਿ ਘਰੇ ਮਰ ਕੇ ਬਹਿੰਦਾ, ਇੰਨਾ ਜ਼ੋਰ ਲਾਉਂਦਾ ਇਹ। ਤੇ ਆਹ ਨਾਲ ਕਬੂਤਰੀ ਇਹਦੇ ਲੱਗੀ ਹੋਈ, ਕਬੂਤਰੀ ਵੀ ਤੁਹਾਨੂੰ ਚੈੱਕ ਕਰਾ ਦਈਏ। ਇਹ ਕਬੂਤਰੀ ਲੱਗੀ ਹੋਈ ਆ। ਤੇ ਆ ਵੀਰੇ ਇਹਦਾ ਪਿਓ ਆ ਤੇ ਇਹ ਕਬੂਤਰ ਦਾ ਆ ਪਿਓ ਆ, ਯਾਨੀ ਕਿ ਉਹਨਾਂ ਬੱਚਿਆਂ ਦਾ ਜਿਹੜਾ ਬੱਚਾ ਵਾ ਕਬੂਤਰ ਬਾਜੀ ਛੱਡੇ ਉਹਦਾ ਦਾਦਾ ਇਹ। ਇਹ ਕਬੂਤਰ ਉਹਦਾ ਦਾਦਾ ਤੇ ਇਹਦਾ ਪੱਠਾ ਆਹ ਆ ਵੀਰੇ ਇਹਦਾ ਪੱਠਾ। ਆਪਣਾ ਮੇਨ ਕਬੂਤਰ ਆ ਵਾ, ਸਭ ਤੋਂ ਵੱਡਾ ਮੇਨ ਕਬੂਤਰ ਆ। ਤੇ ਆ ਉਹਦੀ ਮਾਂ, ਇਹ ਕਬੂਤਰ ਦੀ ਮਾਂ ਆਹ ਕਬੂਤਰੀ ਆ। ਇਹ ਮੇਨ ਜੋੜਾ ਆਪਣਾ ਵੱਡਾ ਤੇ ਆਹ ਪਿਓ ਆ ਇਹਨਾਂ ਦਾ ਤੇ ਇਹਦਾ ਪੱਠਾ ਵੀਰੇ ਆ। ਤੇ ਇਹਦੇ ਪੱਠੇ ਆ ਉਹ ਜਿਹੜੇ ਆਪਾਂ ਬਾਜੀ ਛੱਡੇ ਸੀ। ਤੇ ਪਹਿਲਾਂ ਇਹਦਾ ਪਿਓ ਇਹ ਵੀ ਬਹੁਤ ਜ਼ਿਆਦਾ ਉੱਡਦਾ ਰਿਹਾ, ਮੈਂ ਮਰ ਕੇ ਬਹਿੰਦਾ ਸੀ ਘਰੇ। ਤੇ ਫਿਰ ਇਹ ਵੀਰੇ ਇਹ ਵੀ ਜਿੱਦੇ ਕੱਢ ਦਈਏ, ਮੈਂ ਨਾ ਐਨ ਮਰ ਕੇ ਲੰਮਾ ਪੈ ਜਾਂਦਾ, ਇੰਨਾ ਜ਼ਿਆਦਾ ਉੱਡਦਾ, ਥੱਕ ਕੇ ਬਹਿੰਦਾ ਇਹ। ਨਸਲ ਚੈੱਕ ਕਰੋ ਇਹਦੀ, ਬਾਹਲੀ ਤਗੜੀ ਨਸਲ ਆ ਇਹ। ਤੇ ਇਹਦਾ ਪਿਓ ਵੀ ਬਾਹਲੀ ਤਗੜੀ ਨਸਲ ਆ ਜੀ। ਪਿਓ ਕਿਹੜਾ ਮਾੜੀ ਚੀਜ਼ ਆ, ਪਿਓ ਉਦੋਂ ਤਗੜੀ ਨਸਲ ਆ। ਆਹ ਦੇਖੋ, ਇਹ ਪਿਓ ਪੁੱਤ ਆ। ਇਹ ਕਬੂਤਰ ਦਾ ਆਹ ਪੱਠਾ ਤੇ ਜਿਹੜਾ ਆਪਾਂ ਬਾਜੀ ਛੱਡਿਆ ਸੀ ਉਹ ਇਹਦਾ ਪੱਠਾ ਵਾ। ਤੇ ਨਾਲ ਇੱਕ ਜਿਹੜਾ ਅੰਡੇ ਭਰੇ ਧਰੀ ਬੈਠਾ ਉਹ ਵੀ ਇਹਦਾ ਪੱਠਾ। ਇਹਦਾ ਪੱਠਾ ਆਪਾਂ ਛੱਡਿਆ ਸੀ ਬਾਜੀ ਦਸ ਤਰੀਕ ਨੂੰ, ਜਿਹੜਾ ਸਾਢੇ ਪੰਜ ਬਹਿ ਗਿਆ ਸੀ। ਤੇ ਆਹ ਇਹ ਕਬੂਤਰ ਦਾ ਪਿਓ ਆ, ਇਹ ਵੀ ਬਹੁਤ ਤਗੜਾ ਉੱਡਦਾ ਰਿਹਾ ਬਾਈ। ਗਾਂ ਇੱਕ ਆਹ ਆਹ ਪੱਠੀ ਵੀ ਇਸੇ ਕਬੂਤਰ ਦੀ ਆ। ਦੇਖੋ ਇਹੀ ਨਸਲ ਜਮਾਂ ਇਸੇ ਕਬੂਤਰ ਦੀ ਪੱਠੀ ਹੈ ਵੀ। ਤੇ ਇਹ ਪਿਓ ਆ ਇਹਨਾਂ ਦੇ। ਤੇ ਬਾਈ ਇਹ ਮਰ ਕੇ ਬਹਿੰਦੇ, ਮਰ ਕੇ, ਇੰਨੀ ਜ਼ਿਆਦਾ ਤਗੜੀ ਨਸਲ ਆ ਇਹ, ਐਨ ਮਰ ਕੇ ਖੱਪ ਕੇ ਬਹਿੰਦੇ ਆ। ਯਾਨੀ ਕਿ ਇਹਨਾਂ ਦਾ ਪਿਓ ਵੀ ਹੈਗਾ, ਗਾਂ ਇਹਨਾਂ ਦੇ ਪਿਓ ਦਾ ਪਿਓ ਵੀ ਆਪਣੇ ਕੋਲ ਹੈਗਾ। ਇਹ ਕਬੂਤਰ ਦਾ ਪਿਓ ਤਾਂ ਤੁਸੀਂ ਵੇਖ ਹੀ ਲਿਆ ਤੇ ਗਾਂ ਉਹਦਾ ਪਿਓ ਵੀ ਵੇਖ ਹੀ ਲਿਆ, ਯਾਨੀ ਕਿ ਇਹਨਾਂ ਦਾ ਦਾਦਾ। ਵੀਰੇ ਆਪਾਂ ਨਸਲ ਸਾਂਭ ਕੇ ਰੱਖੀ ਹੋਈ ਆ, ਇਹ ਬਾਹਲੀ ਜ਼ਿਆਦਾ ਨਸਲ ਉੱਡਦੀ ਆ ਹੱਦੋਂ ਵੱਧ। ਇਹ ਤਾਂ ਚਲੋ ਕਬੂਤਰ ਮੌਸਮ ਦੀ ਘਾਟ ਗਲਤੀ ਹੋਣ ਕਾਰਨ ਗਿਰੀਆਂ ਦੀ ਘਾਟ ਵਾਧ ਨਾਲ ਬਹਿ ਗਿਆ, ਨਹੀਂ ਕਬੂਤਰ ਘਰੇ ਨਹੀਂ ਬਿਠਾਇਆ ਪੈਂਦਾ, ਇਹਨੇ ਕਿੱਥੇ ਬਹਿਣਾ ਸੀ। ਚਲੋ ਆਪਾਂ ਇਹਨੂੰ ਅਠਾਰਾਂ ਤਰੀਕ ਨੂੰ ਛੱਡਾਂਗੇ ਬਾਜੀ, ਪੰਦਰਾਂ ਤਰੀਕ ਦੇ ਇਹਦੇ ਪਾਵਾਂਗੇ ਆਪਾਂ ਗੇੜੇ, ਤੇ ਅਠਾਰਾਂ ਤਰੀਕ ਨੂੰ ਬਾਈ ਆਪਾਂ ਇਹਨੂੰ ਛੱਡਾਂਗੇ ਬਾਜੀ।
ਤੇ ਵੀਰੇ ਅੱਜ ਦੇ ਵਲੌਗ ਵਿੱਚ ਸਿਰਫ ਇੰਨਾ ਹੀ, ਆਪਾਂ ਤੁਹਾਨੂੰ ਇਹੀ ਦੱਸਣਾ ਸੀਗਾ ਵੀ ਬਾਜੀ ਹਾਰਨ ਦਾ ਕਾਰਨ ਇਹੀ ਸੀਗਾ। ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ ਤਾਂ ਕਿ ਤੁਹਾਡੇ ਤੱਕ ਆਪਣਾ ਹਰ ਇੱਕ ਨਵਾਂ ਆਉਣ ਵਾਲਾ ਬਲੌਗ ਪਹੁੰਚ ਸਕੇ। ਤੇ ਬਾਕੀ ਗੱਲਬਾਤ ਫੇਰ ਇੱਕ ਨਵੇਂ ਬਲੌਗ 'ਚ ਕਰਦੇ ਹਾਂ। ਤਦ ਤੱਕ ਲਈ ਵੀਰੇ ਸਾਰੇ ਵੀਰਾਂ ਨੂੰ ਲਵ you, ਧੰਨਵਾਦ ਸਾਰੇ ਭਰਾਵਾਂ ਦਾ। ਹੱਸਦੇ ਵਸਦੇ ਰਹੋ ਯਾਰ ਸਾਰੇ। ਇੱਕ ਵਾਰੀ ਫੇਰ ਨਸਲ ਚੈੱਕ ਕਰ ਲਓ। ਉਹਦੇ ਇਹਨਾਂ ਦੇ ਦਾਦੇ ਨੇ ਖੱਟੀਆਂ ਅੱਖਾਂ ਦੇ ਹੀ ਕੱਢੇ ਜਿੰਨੇ ਕੱਢੇ। ਇਹਨਾਂ ਦੇ ਦਾਦੇ ਦੀਆਂ ਅੱਖਾਂ ਵੀ ਖੱਟੀਆਂ, ਇਹਨਾਂ ਦੇ ਪਿਓ ਦੀਆਂ ਅੱਖਾਂ ਵੀ ਖੱਟੀਆਂ ਤੇ ਇਹਨਾਂ ਦੀਆਂ ਅੱਖਾਂ ਵੀ ਖੱਟੀਆਂ। ਤੇ ਇੱਕ ਕਬੂਤਰੀ ਕੱਢੀ ਆ ਸਿਰਫ ਸ਼ਾਹ ਅੱਖੀ, ਉਹ ਜਿਹੜੀ ਉਧਰ ਆਂਡਿਆਂ ਤੇ ਬੈਠੀ ਸੀ। ਨਹੀਂ ਬਾਕੀ ਸਾਰੇ ਖੱਟੀਆਂ ਅੱਖਾਂ ਦੇ ਹੀ ਕੱਢੇ ਆ।